ਮੂੰਗਫਲੀ ਵੀ ਇਹ ਕੱਚੀ ਮੂੰਗਫਲੀ ਹੈ।
ਅੱਛਾ।
ਆਪਾਂ ਨੇ ਕੋਈ ਭੁੰਨੀ ਹੋਈ ਮੂੰਗਫਲੀ ਨਹੀਂ ਲੈਣੀ ਹੈਗੀ, ਕੱਚੀ ਮੂੰਗਫਲੀ ਨੂੰ ਲੈਣਾ ਹੈਗਾ। ਉਹਦਾ ਤੁਹਾਨੂੰ ਪੂਰਾ ਪ੍ਰੋਸੀਜਰ ਦੱਸਿਆ ਜਾਊਗਾ ਵੀ ਇਹਨੂੰ ਕਿਸ ਤਰੀਕੇ ਨਾਲ ਬਣਾਉਣਾ। ਇੱਕ ਬਣਾਉਣ ਦਾ ਇੱਕ ਤਰੀਕਾ ਹੈ, ਉਸ ਤਰੀਕੇ ਨਾਲ ਜੇ ਤੁਸੀਂ ਇਹਦਾ ਸੇਵਨ ਕਰ ਲਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਲੱਗੂਗਾ ਵੀ ਇਸ ਤੋਂ ਬਾਅਦ ਕੋਈ ਹੋਰ ਨੁਸਖਾ ਜਾਂ ਹੋਰ ਕੋਈ ਦਵਾਈਆਂ।
ਹਾਂ।
ਜਾਂ ਐ ਮੰਨ ਕੇ ਚੱਲੋ ਵੀ ਜਿਹੜੇ ਬੰਦੇ ਕਹਿੰਦੇ ਆ ਨਾ ਵੀ ਅਸੀਂ ਸਾਰਾ ਕੁਝ ਅਪਣਾ ਲਿਆ, ਸਾਨੂੰ ਫਰਕ ਨਹੀਂ ਪਿਆ, ਡਾਕਟਰ ਨਹੀਂ ਜੰਮਿਆ ਹੈਗਾ, ਜਿਨ੍ਹਾਂ ਨੂੰ ਐ ਲਾ ਲਓ ਵੀ ਘਿਓ ਵੀ ਪਾਣੀ ਵਾਂਗੂ ਲੱਗਦਾ ਹੈ, ਵੀ ਮੈਨੂੰ ਵੀ ਮੈਂ ਘਿਓ ਵੀ ਖਾ ਲਾਂ, ਲੋਕਾਂ ਨੂੰ ਪਾਣੀ ਘਿਓ ਵਾਂਗੂ ਲੱਗਦਾ ਹੈ, ਕਹਿੰਦੇ ਮੈਨੂੰ ਘਿਓ ਵੀ ਪਾਣੀ ਵਰਗਾ ਲੱਗਦਾ।
ਹੂੰ।
ਤਾਂ ਇਹ ਮੂੰਗਫਲੀਆਂ ਤੇ ਸਾਡਾ ਨੁਸਖਾ ਜਦੋਂ ਤੁਸੀਂ ਅਪਣਾ ਲਿਆ, ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਆ ਤਾਂ ਸਭ ਤੋਂ ਪਹਿਲਾਂ ਜਿਹੜੀ ਉਹ ਚੀਜ਼ ਹੈ ਆਪਣੀਆਂ ਆਂਤੜੀਆਂ ਦੇ ਵਿੱਚ ਜਾਂਦੀ ਹੈ, ਆਪਣੇ ਜਿਹੜੀ ਛੋਟੀ ਆਂਤ ਹੈ, ਛੋਟੀ ਆਂਤ ਤੋਂ ਬੜੀ ਆਂਤ 'ਚ ਜਾਂਦੀ ਹੈ।
ਕਿਆ ਬਾਤ ਹੈ।
ਲੇਕਿਨ ਜਦੋਂ ਉਹ ਲੀਵਰ 'ਚ ਜਾਂਦੀ ਹੈ ਤਾਂ ਲੀਵਰ ਕੀ ਕਰਦਾ ਹੈ? ਉਸ ਨੂੰ ਡਿਨਾਈ ਕਰ ਦਿੰਦਾ, ਉਸ ਨੂੰ ਆਪਣੇ ਮਲ ਦੇ ਵਿੱਚ ਭੇਜ ਦਿੰਦਾ। ਉਸ ਦਾ ਪੋਸ਼ਣ ਜਿਹੜਾ ਹੈਗਾ ਆਪਣੇ ਸਰੀਰ ਦੇ ਵਿੱਚ ਨਹੀਂ ਜਾਂਦਾ। ਧੰਨਵਾਦ ਜੀ ਤੁਹਾਡਾ ਫਰੂਕੀ ਸਾਹਿਬ। ਸਰ, ਮੂੰਗਫਲੀ ਵੀ ਇਹ ਕੱਚੀ ਮੂੰਗਫਲੀ ਹੈ।
ਅੱਛਾ।
ਆਪਾਂ ਨੇ ਕੋਈ ਭੁੰਨੀ ਹੋਈ ਮੂੰਗਫਲੀ ਨਹੀਂ ਲੈਣੀ ਹੈਗੀ, ਕੱਚੀ ਮੂੰਗਫਲੀ ਨੂੰ ਲੈਣਾ ਹੈਗਾ।
ਓਕੇ।
ਉਹਦਾ ਤੁਹਾਨੂੰ ਪੂਰਾ ਪ੍ਰੋਸੀਜਰ ਦੱਸਿਆ ਜਾਊਗਾ ਵੀ ਇਹਨੂੰ ਕਿਸ ਤਰੀਕੇ ਨਾਲ ਬਣਾਉਣਾ। ਇੱਕ ਬਣਾਉਣ ਦਾ ਇੱਕ ਤਰੀਕਾ ਹੈ, ਉਸ ਤਰੀਕੇ ਨਾਲ ਜੇ ਤੁਸੀਂ ਇਹਦਾ ਸੇਵਨ ਕਰ ਲਿਆ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਲੱਗੂਗਾ ਵੀ ਇਸ ਤੋਂ ਬਾਅਦ ਕੋਈ ਹੋਰ ਨੁਸਖਾ ਜਾਂ ਹੋਰ ਕੋਈ ਦਵਾਈਆਂ।
ਹਾਂ।
ਜਾਂ ਐ ਮੰਨ ਕੇ ਚੱਲੋ ਵੀ ਜਿਹੜੇ ਬੰਦੇ ਕਹਿੰਦੇ ਆ ਨਾ ਵੀ ਅਸੀਂ ਸਾਰਾ ਕੁਝ ਅਪਣਾ ਲਿਆ, ਸਾਨੂੰ ਫਰਕ ਨਹੀਂ ਪਿਆ, ਡਾਕਟਰ ਨਹੀਂ ਜੰਮਿਆ ਹੈਗਾ, ਜਿਨ੍ਹਾਂ ਨੂੰ ਐ ਲਾ ਲਓ ਵੀ ਘਿਓ ਵੀ ਪਾਣੀ ਵਾਂਗੂ ਲੱਗਦਾ ਹੈ, ਵੀ ਮੈਨੂੰ ਵੀ ਮੈਂ ਘਿਓ ਵੀ ਖਾ ਲਾਂ, ਲੋਕਾਂ ਨੂੰ ਪਾਣੀ ਘਿਓ ਵਾਂਗੂ ਲੱਗਦਾ ਹੈ, ਕਹਿੰਦੇ ਮੈਨੂੰ ਘਿਓ ਵੀ ਪਾਣੀ ਵਰਗਾ ਲੱਗਦਾ।
ਹੂੰ।
ਤਾਂ ਇਹ ਮੂੰਗਫਲੀਆਂ ਤੇ ਸਾਡਾ ਨੁਸਖਾ ਜਦੋਂ ਤੁਸੀਂ ਅਪਣਾ ਲਿਆ, ਜਦੋਂ ਆਪਾਂ ਕੋਈ ਵੀ ਚੀਜ਼ ਖਾਂਦੇ ਆ ਤਾਂ ਸਭ ਤੋਂ ਪਹਿਲਾਂ ਜਿਹੜੀ ਉਹ ਚੀਜ਼ ਹੈ ਆਪਣੀਆਂ ਆਂਤੜੀਆਂ ਦੇ ਵਿੱਚ ਜਾਂਦੀ ਹੈ, ਆਪਣੇ ਜਿਹੜੀ ਛੋਟੀ ਆਂਤ ਹੈ, ਛੋਟੀ ਆਂਤ ਤੋਂ ਬੜੀ ਆਂਤ 'ਚ ਜਾਂਦੀ ਹੈ।
ਕਿਆ ਬਾਤ ਹੈ।
ਲੇਕਿਨ ਜਦੋਂ ਉਹ ਲੀਵਰ 'ਚ ਜਾਂਦੀ ਹੈ ਤਾਂ ਲੀਵਰ ਕੀ ਕਰਦਾ ਹੈ? ਉਸ ਨੂੰ ਡਿਨਾਈ ਕਰ ਦਿੰਦਾ, ਉਸ ਨੂੰ ਆਪਣੇ ਮਲ ਦੇ ਵਿੱਚ ਭੇਜ ਦਿੰਦਾ। ਉਸ ਦਾ ਪੋਸ਼ਣ ਜਿਹੜਾ ਹੈਗਾ ਆਪਣੇ ਸਰੀਰ ਦੇ ਵਿੱਚ ਨਹੀਂ ਜਾਂਦਾ।
ਅੱਛਾ।
ਤਾਂ ਜਦੋਂ ਆਪਣੇ ਸਰੀਰ ਦੇ ਵਿੱਚ ਕੋਈ ਰਸ ਨਹੀਂ ਗਿਆ, ਜਿਹਦੇ ਅੱਗੇ ਮਾਸ ਮੱਜਾ ਜਿਹੜਾ ਉਹ ਬੰਨਾ ਹੈ, ਤਾਂ ਜਦੋਂ ਆਪਣਾ ਲੀਵਰ ਕਿਤੇ ਨਾ ਕਿਤੇ ਉਹਦੇ ਅੰਦਰ ਗਰਮੀ ਹੈ ਜਾਂ ਉਹ ਪ੍ਰੋਪਰ ਕੰਮ ਨਹੀਂ ਕਰ ਰਿਹਾ, ਤਾਂ ਆਪਾਂ ਜੋ ਮਰਜ਼ੀ ਨੁਸਖਾ ਅਪਣਾ ਲਈਏ, ਜੋ ਮਰਜ਼ੀ ਖਾ ਪੀ ਲਈਏ, ਆਪਾਂ ਨੂੰ ਨਾ ਤਾਂ ਉਹਦਾ ਕੋਈ ਸਰੀਰ ਦੇ ਉੱਤੇ ਵਜ਼ਨ ਵਧਣ ਦਾ ਕੋਈ ਆਪਾਂ ਨੂੰ ਫਰਕ ਪੈਣਾ ਤੇ ਨਾ ਹੀ ਆਪਾਂ ਨੂੰ ਕਈ ਤਰ੍ਹਾਂ ਦੇ, ਜਿਵੇਂ ਕਈ ਵਾਰ ਆਪਾਂ ਕਹਿੰਦੇ ਆ ਨਾ ਵੀ ਆਪਾਂ ਨੂੰ ਆਹ ਪ੍ਰੋਬਲਮ ਹੋ ਗਈ, ਮੈਨੂੰ ਸਾਹ ਚੜਨ ਲੱਗ ਗਿਆ, ਤਾਂ ਕਾਫੀ ਚੀਜ਼ਾਂ ਜਿਹੜੀਆਂ ਹੈਗੀਆਂ ਤੁਹਾਨੂੰ ਉਸ ਵਜ੍ਹਾ ਕਰਕੇ ਤੁਹਾਡੇ ਸਰੀਰ ਦੇ ਉੱਤੇ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹਾਂਜੀ। ਠੀਕ ਹੈ।
ਦੇਖੋ, ਅੱਜ ਕੱਲ੍ਹ ਮਾਰਕੀਟ ਦੇ ਵਿੱਚ ਕਈ ਤਰ੍ਹਾਂ ਦੇ ਮਤਲਬ ਪ੍ਰੋਡਕਟ ਵਿਕ ਰਹੇ ਨੇ ਜਿਹੜੇ ਵਜ਼ਨ ਵਧਾਉਣ ਦੇ ਵਿੱਚ ਆਪਣੀ ਪ੍ਰਮੋਸ਼ਨਸ ਕਰਦੇ ਨੇ, ਲੇਕਿਨ ਉਹ ਕਿਤੇ ਨਾ ਕਿਤੇ ਉਹਦੇ ਵਿੱਚ ਕੋਈ ਸਟੀਰੋਇਡ ਪਾ ਕੇ ਦੇ ਰਿਹਾ ਹੈ, ਕੋਈ ਕੈਮੀਕਲ ਪਾ ਕੇ ਦੇ ਰਿਹਾ ਹੈ, ਕੋਈ ਕਈ ਤਰ੍ਹਾਂ ਦੇ ਕੋਈ ਐਸੇ ਜਿਨ੍ਹਾਂ ਦੇ ਆਪਣੇ ਬਾਡੀ ਦੇ ਉੱਤੇ ਬੈਡ ਰਿਜ਼ਲਟ ਜਿਹੜੇ ਹੈਗੇ ਆ ਦੇਖਣ ਨੂੰ ਮਿਲਦੇ ਆ।
ਠੀਕ ਹੈ।
ਉਹਨੇ ਪਿੱਛੇ ਜੇ ਫਰੂਕੀ ਸਾਹਿਬ ਇੱਕ ਪੇਸ਼ੈਂਟ ਨੇ ਗੋਲੀਆਂ ਖਾਈਆਂ ਵਜਨ ਵਧਾਉਣ ਵਾਸਤੇ, ਦਵਾਈਆਂ ਖਾਈਆਂ, ਲੇਕਿਨ ਥੋੜੀ ਦੇਰ ਬਾਅਦ ਉਹਦੀਆਂ ਜਿਹੜੀਆਂ ਕਿਡਨੀ ਹੈ ਉਹ ਡੈਮੇਜ ਹੋ ਗਈਆਂ।
ਠੀਕ ਹੈ। ਹਾਂਜੀ।
ਓਕੇ, ਨਹੀਂ ਕਿਡਨੀ ਵੀ ਡੈਮੇਜ ਹੋ ਜਾਂਦੀ?
ਤਾਂ ਕਿਡਨੀਆਂ ਸਰ, ਜਦੋਂ ਤੁਸੀਂ ਕੋਈ ਵੀ ਕੈਮੀਕਲ ਜਾਂ ਕੋਈ ਵੀ ਜ਼ਿਆਦਾ ਸਟੀਰਾਇਡ ਵਗੈਰਾ ਖਾਓਗੇ ਤਾਂ ਉਹ ਤੁਹਾਡੀ ਬਾਡੀ ਦੇ ਉੱਤੇ ਜਿਹੜਾ ਨੈਗੇਟਿਵ ਅਸਰ ਹੈ। ਦੇਖੋ, ਸਟੀਰਾਇਡ ਇੱਕ ਲਾਈਫ ਸੇਵਿੰਗ ਡਰੱਗ ਮੰਨੀ ਜਾਂਦੀ ਹੈ, ਲੇਕਿਨ ਉਹਨੂੰ ਖਾਣ ਦਾ ਵੀ ਇੱਕ, ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਹੈ, ਜਦੋਂ ਆਪਾਂ ਉਸ ਪ੍ਰੋਬਲਮ ਦੇ ਵਿੱਚ ਦਵਾਈ ਖਾਂਦੇ ਹਾਂ ਸਟੀਰਾਇਡ ਦੀ, ਤਾਂ ਆਪਾਂ ਨੂੰ ਉਸ ਦਵਾਈ ਦੇ ਨਾਲ ਆਪਣੇ ਸਰੀਰ ਦੇ ਉੱਤੇ ਫਾਇਦਾ ਹੋਣਾ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ। ਹੂੰ ਹੂੰ ਓਕੇ।
ਲੇਕਿਨ ਜਦੋਂ ਆਪਣੀ ਬਾਡੀ 'ਚ ਕੋਈ ਦਿੱਕਤ ਨਹੀਂ ਹੈਗੀ, ਆਪਾਂ ਫਿਰ ਵੀ ਸਟੀਰਾਇਡ ਖਾ ਰਹੇ ਹਾਂ, ਚਾਹੇ ਆਪਾਂ ਨੂੰ ਨਹੀਂ ਪਤਾ ਕਿ ਆਪਾਂ ਖਾ ਰਹੇ ਹਾਂ, ਲੇਕਿਨ ਆਪਾਂ ਨੂੰ ਕਿਸੇ ਨਾ ਕਿਸੇ ਦਵਾਈ ਦੇ ਰੂਪ 'ਚ ਦਿੱਤੀ ਜਾ ਰਹੀ ਹੈ, ਤਾਂ ਆਪਣੀ ਸਰੀਰ ਦੇ ਉੱਤੇ ਉਹਦਾ ਜਿਹੜਾ ਨੈਗੇਟਿਵ ਅਸਰ ਹੈ, ਇੱਕ ਵਾਰ ਤਾਂ ਸਰੀਰ ਭੜੋਲੇ ਵਾਂਗੂ ਸੁੱਜ ਜਾਂਦਾ ਹੈ, ਲੇਕਿਨ ਉਹਦੇ ਬਾਅਦ ਦੇ ਵਿੱਚ ਜਦੋਂ ਨੈਗੇਟਿਵ ਆਪਾਂ ਨੂੰ ਬਾਡੀ ਦੇ ਉੱਤੇ ਅਸਰ ਦਿਖਣੇ ਆ, ਤਾਂ ਉਹਦੇ ਵਿੱਚ ਇਹ ਨਹੀਂ ਪਤਾ ਵੀ ਉਹ ਆਪਣੇ ਕਿਹੜੇ ਆਰਗਨਸ ਦੇ ਉੱਤੇ ਜਿਹੜਾ ਉਹਦਾ ਰਿਜ਼ਲਟ ਹੈ ਉਹ ਬੈਡ ਹੋ ਜਾਵੇ।
ਹਾਂਜੀ। ਓਕੇ।
ਤਾਂ ਉਹ ਰਿਜ਼ਲਟ ਕਈ ਵਾਰੀ ਆਪਣਾ ਆਰਗਨਸ ਫੇਲੂਅਰ ਹੋ ਜਾਂਦਾ, ਕਿਡਨੀ ਫੇਲੂਅਰ ਹੋ ਗਈ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜਾ ਹੈਗਾ ਆਪਾਂ ਨੂੰ ਉਹਦਾ ਜਿਹੜਾ ਦੁਸ਼ਪ੍ਰਭਾਵ ਉਹ ਦਿਖਣਾ ਸ਼ੁਰੂ ਹੋ ਜਾਂਦਾ। ਸਾਡੇ ਕੋਲੇ ਆਯੁਰਵੈਦਿਕ ਦਵਾਈਆਂ ਵੀ ਅਸੀਂ ਬਣਾਉਂਦੇ ਹੈਗੇ ਪਿਓਰ ਹਰਬਲ ਦੇ ਵਿੱਚ, ਜਿਹੜੀਆਂ ਕਿ ਆਰਗੈਨਿਕਸ ਤਰੀਕੇ ਨਾਲ ਅਸੀਂ ਤਿਆਰ ਕਰਦੇ ਹਾਂ। ਪਰ ਬਟ ਕੀ ਹੁੰਦਾ ਕਿ ਪੇਸ਼ੈਂਟ ਕਈ ਵਾਰੀ ਕਹਿੰਦਾ ਜੀ ਮੈਂ ਤਾਂ ਨੁਸਖੇ ਅਪਣਾਉਣੇ ਆ ਇੱਕ ਵਾਰੀ, ਤਾਂ ਜੇ ਤੁਸੀਂ ਨੁਸਖਿਆਂ ਦੇ ਉੱਤੇ ਚੱਲਣਾ ਤਾਂ ਸਾਡੇ ਕੋਲੇ ਉਹ ਵੀ ਅਵੇਲੇਬਲ ਹੈਗੇ, ਤੁਸੀਂ ਉਹਨਾਂ ਦੇ ਨਾਲ ਵੀ ਆਪਣਾ weight gain ਕਰ ਸਕਦੇ ਹੋ।
ਹੂੰ
ਪਰ ਕਈ ਵਾਰੀ ਕੀ ਹੁੰਦਾ ਵੀ ਨੁਸਖਿਆਂ ਦੇ ਵਿੱਚ ਟਾਈਮ ਲੱਗ ਜਾਂਦਾ ਹੈ। ਕਈ ਵਾਰੀ ਪੇਸ਼ੈਂਟ ਕੋਲੇ, ਅੱਜ ਕੱਲ੍ਹ ਤੁਹਾਨੂੰ ਪਤਾ ਪੇਸ਼ੈਂਸ ਕਿਸੇ 'ਚ ਨਹੀਂ ਹੈਗੀ।
ਠੀਕ ਹੈ, ਠੀਕ ਹੈ।
ਕਈ ਵਾਰ ਕੋਈ ਚਾਹੁੰਦਾ ਜੀ ਮੈਂ ਤਾਂ ਦਿਨਾਂ ਦੇ ਵਿੱਚ ਹੀ ਜਾਂ ਮੈਂ ਜਲਦੀ ਤੋਂ ਜਲਦੀ ਵਿਆਹ ਹੋਣਾ, ਆਉਂਦੇ ਆ ਸਾਡੇ ਕੋਲ ਇਸ ਤਰ੍ਹਾਂ ਦੇ ਵੀ ਸਰ ਮੇਰਾ ਚਾਰ ਮਹੀਨੇ ਨੂੰ ਵਿਆਹ ਰੱਖਿਆ ਹੋਇਆ, ਮੇਰਾ ਛੇ ਮਹੀਨੇ ਨੂੰ ਵਿਆਹ ਰੱਖਿਆ ਹੋਇਆ, ਤਾਂ ਅਸੀਂ ਆਪਣੇ ਆਪ ਨੂੰ ਉਸ ਵਿਆਹ ਤੋਂ ਪਹਿਲਾਂ ਆਪਣਾ weight gain ਕਰਨਾ ਚਾਹੁੰਦੇ ਹਾਂ ਵੀ ਤਾਂ ਕਿ ਮੈਂ ਉਸ ਸਮੇਂ ਸੁੰਦਰ ਦਿਖ ਸਕਾਂ ਜਾਂ ਮੇਰਾ ਜਿਹੜਾ ਕੱਪੜੇ ਪਾਏ ਵਧੀਆ ਲੱਗਣ।
ਮੇਰਾ ਵਿਆਹ ਹੈ ਜੀ। ਹਾਂਜੀ, ਠੀਕ ਹੈ। ਹਾਂਜੀ ਹਾਂ, ਕੱਪੜੇ ਪਾਏ ਵਧੀਆ ਲੱਗਣ।
ਤਾਂ ਉਹ ਚੀਜ਼ਾਂ ਫਿਰ ਅਸੀਂ ਦਵਾਈ ਦੇ ਰਾਹੀਂ, ਆਪਣੀ ਆਯੁਰਵੈਦਿਕ ਦੇ ਰਾਹੀਂ ਪੇਸ਼ੈਂਟ ਨੂੰ ਜਿਹੜਾ ਰਿਜ਼ਲਟ ਹੈ ਉਹ ਅਸੀਂ ਤਕਰੀਬਨ ਸਾਡੀ ਦਵਾਈਆਂ ਦੇ ਨਾਲ ਮੰਨ ਕੇ ਚੱਲੋ ਵੀ ਤਿੰਨ ਕਿਲੋ ਦੇ ਕਰੀਬ ਜਿਹੜਾ ਵਜ਼ਨ ਹੈ ਉਹ ਹਰ ਮਹੀਨੇ ਵਧਣਾ ਸ਼ੁਰੂ ਹੋ ਜਾਂਦਾ ਪੇਸ਼ੈਂਟ ਦਾ।
ਕਿਆ ਬਾਤ।
ਇਹ ਪ੍ਰਾਸ਼ ਦੇ ਨਾਲ ਵੀ ਅਸੀਂ ਪੇਸ਼ੈਂਟ ਦਾ ਜਿਹੜਾ weight ਹੈ ਉਹ ਗੇਨ ਕਰਦੇ ਹਾਂ, ਔਰ ਪਲੱਸ ਪੇਸ਼ੈਂਟ ਦੇ ਅੰਦਰ ਕੋਈ ਵੀ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ ਰਹੀ ਹੈ, ਕੋਈ ਡੈਫੀਸ਼ੈਂਸੀ ਆ ਰਹੀ ਹੈ, ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਕਿਉਂਕਿ ਜਦੋਂ ਕਿਸੇ ਪੇਸ਼ੈਂਟ ਨੂੰ ਡੈਫੀਸ਼ੈਂਸੀ ਆਉਂਦੀ ਹੈ, ਕਈ ਵਾਰੀ ਉਸ ਨੂੰ ਵਿਵਾਹਿਕ ਜੀਵਨ ਦੀ ਵਜ੍ਹਾ ਕਰਕੇ ਵੀ ਡੈਫੀਸ਼ੈਂਸੀ ਆ ਸਕਦੀ ਹੈ।
ਮੇਲ ਚਾਹੇ ਫੀਮੇਲ। ਠੀਕ ਹੈ। ਨਹੀਂ, ਕਮਜ਼ੋਰ ਸਰੀਰ ਦੇ ਵਿੱਚ ਅਕਸਰ ਇਹ ਦਿੱਕਤ ਆ ਜਾਂਦੀ ਹੈ ਕਿ ਉਹਨਾਂ ਦੀ ਵਿਆਹੁਤਾ ਲਾਈਫ ਵੀ ਪਟੜੀ ਤੇ ਨਹੀਂ ਹੁੰਦੀ, ਅੱਬੜ ਖੱਬੜ ਰਸਤਿਆਂ ਤੇ ਹੁੰਦੀ ਹੈ।
ਬਿਲਕੁਲ ਸਹੀ ਗੱਲ ਕਹੀ ਹੈ ਤੁਹਾਨੂੰ ਵੀ ਜਦੋਂ ਸਰੀਰ 'ਚ ਡੈਫੀਸ਼ੈਂਸੀ ਆਉਂਦੀ ਹੈ ਜਾਂ ਬੰਦੇ ਦਾ ਜਿਹੜਾ weight ਹੈ ਉਹ ਕਮਜ਼ੋਰੀ ਦੇ ਰਾਹ ਤੇ ਤੁਰਿਆ ਹੋਇਆ ਹੈ, ਤਾਂ ਉਸ ਨੂੰ ਕੋਈ ਨਾ ਕੋਈ ਦਿੱਕਤ ਆਣੀ ਹੋਈ ਆਣੀ ਹੈ, ਚਾਹੇ ਉਹ ਵਿਆਹਤਾ ਲਾਈਫ ਹੈ, ਚਾਹੇ ਉਹਨੂੰ ਵੈਸੇ ਹੀ ਲਾ ਲਓ ਵੀ ਕੰਮਕਾਰ ਦੇ ਵਿੱਚ ਕਰਨ 'ਚ ਉਹਨੂੰ ਜਲਦੀ ਸਾਹ ਚੜ੍ਹ ਗਿਆ ਜਾਂ ਜ਼ਿਆਦਾ ਮੈਂ ਕੰਮ ਕਰਦਾ, ਮੈਂ ਪੌੜੀਆਂ ਚੜ੍ਹਦਾ ਸਾਹ ਚੜ੍ਹ ਗਿਆ।
ਜੀ। ਹੂੰ
ਤਾਂ ਸਾਡੀ ਜਿਹੜੀ ਇਹ ਪ੍ਰਾਸ਼ ਹੈ, ਚਾਹੇ ਤਾਂ ਉਹਨਾਂ ਦੀ ਵਿਆਹਤਾ ਲਾਈਫ ਹੈ, ਚਾਹੇ ਉਹਨਾਂ ਦੇ ਕੋਈ ਸਰੀਰਕ ਕੰਮ ਕਰਨ ਦੀ ਸ਼ਰਮਤਾ ਘੱਟ ਗਈ, ਥੱਕ ਜਾਂਦੇ ਆ, ਜਲਦੀ ਸਾਹ ਚੜ੍ਹ ਗਿਆ, ਤਾਂ ਇਹ ਉਹ ਸਾਰੀਆਂ ਚੀਜ਼ਾਂ ਨੂੰ ਇਹ ਜਿਹੜੀ ਸਾਡਾ ਪ੍ਰਾਸ਼ ਹੈ ਰਿਕਵਰ ਕਰੇਗਾ।
ਹਾਂਜੀ। ਕਿਆ ਬਾਤ।
ਦੇਖੋ, ਡਾਈਟ ਤਾਂ ਹੁਣ ਵੀ ਉਹ ਵਧੀਆ ਹੀ ਲੈ ਰਹੇ ਹੈ, ਕਿਉਂਕਿ ਖਾਂਦੇ ਬਹੁਤ ਹੈ, ਕਿਉਂਕਿ ਉਹਨਾਂ ਨੇ ਆਪਣਾ weight gain ਕਰਨਾ ਹੈ ਤਾਂ ਉਹ ਵਧੀਆ ਡਾਈਟ ਲੈ ਰਹੇ ਨੇ।
ਹਾਂਜੀ, ਉਹ ਖਾਂਦੇ ਬਹੁਤ ਆ ਅਸੀਂ। ਠੀਕ ਆ।
ਲੇਕਿਨ ਦਿੱਕਤ ਕਿੱਥੇ ਆਉਂਦੀ ਹੈ ਕਿ ਵਧੀਆ ਡਾਈਟ ਲੈਣ ਤੋਂ ਬਾਵਜੂਦ ਵੀ ਜਿਹੜਾ ਉਹਨਾਂ ਦਾ ਵਜ਼ਨ ਹੈ ਉਹ ਟਸ ਤੋਂ ਮਸ ਨਹੀਂ ਹੋ ਰਿਹਾ।
ਹਾਂਜੀ,
ਜਿੱਥੇ ਉਹ ਕੰਡਾ ਦੇ ਜਦੋਂ ਚੜ੍ਹਦੇ ਆ ਤਾਂ ਕੰਡਾ ਕੀ ਦੱਸਦਾ, ਪੈਂਤੀ ਕਿਲੋ, ਚਾਲੀ ਕਿਲੋ, ਪੰਤਾਲੀ ਕਿਲੋ, ਠੀਕ ਹੈ ਜੀ। ਔਰ ਹਾਈਟ ਦੇ ਹਿਸਾਬ ਨਾਲ ਜਿਹੜਾ ਉਹਨਾਂ ਦਾ weight ਆ ਉਹ ਚਾਹੀਦਾ ਪੈਂਹਠ ਕਿਲੋ, ਸੱਤਰ ਕਿਲੋ, ਪਚੱਤਰ ਕਿਲੋ, ਕਿੱਥੇ ਉਹ ਪੈਂਤੀ, ਚਾਲੀ, ਪੰਤਾਲੀ। ਤਾਂ ਉਹ ਬਹੁਤ ਇੱਕ ਜਿਹੜਾ ਵਿੱਚ ਡਿਫਰੈਂਸ ਹੈ, ਉਹ ਜਿਹੜਾ ਡਿਫਰੈਂਸ ਹੈ ਉਹ ਸਾਡੀਆਂ ਜਿਹੜੀਆਂ ਦਵਾਈਆਂ ਉਹ ਦੋ ਚਾਰ ਦਿਨ ਮਹੀਨੇ ਦੇ ਵਿੱਚ ਜਾਂ ਜੋ ਵੀ ਦੇਖੋ ਉਹਨਾਂ ਦਾ ਇੱਕ weight ਦਾ ਹਰ ਇੱਕ ਦਾ ਸਿਸਟਮ ਹੁੰਦਾ, ਕਿਉਂਕਿ ਦੇਖੋ ਸਾਡੇ ਕੋਲੇ ਕੋਈ ਵੀਹ ਸਾਲ ਦਾ ਖਾ ਰਿਹਾ ਤਾਂ ਉਹਦਾ weight gain ਜਲਦੀ ਹੁੰਦਾ।
ਹਾਂ,
ਹੁਣ ਸਾਡੇ ਕੋਲੇ ਪੰਜਾਹ ਸਾਲ ਦਾ ਪੇਸ਼ੈਂਟ ਵੀ ਹੈ, ਸੱਠ ਸਾਲ ਦਾ ਪੇਸ਼ੈਂਟ ਵੀ ਹੈ, ਜਿਹੜੇ ਕਹਿੰਦੇ ਆ ਡਾਕਟਰ ਸਾਹਿਬ ਸੱਠ ਸਾਲ ਦੇ ਵਿੱਚ ਆ ਗਿਆ ਅਸੀਂ ਵੀਕ ਹੋ ਗਏ, ਥੋੜ੍ਹਾ ਜਿਹਾ ਅਸੀਂ ਆਪਣਾ weight gain ਕਰਨਾ ਚਾਹੁੰਦੇ ਹਾਂ। ਨੋ ਡਾਊਟ ਕਿ ਉਹਨਾਂ ਦਾ weight gain ਹੁੰਦਾ, ਲੇਕਿਨ ਥੋੜ੍ਹੀ ਜਿਹੀ ਉਮਰ ਵਧਣ ਨਾਲ ਥੋੜ੍ਹੀ ਰਿਕਵਰੀ ਸਲੋ ਹੋ ਜਾਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਤੁਹਾਨੂੰ ਪਤਾ ਸੱਠ ਸਾਲ ਤੋਂ ਬਾਅਦ ਅੱਜ ਕੱਲ੍ਹ ਹਰ ਕੋਈ ਡਾਇਬਟਿਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਤਾਂ ਉਹ ਜਿੱਥੇ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਹੈ ਉਹਨਾਂ ਨੂੰ, ਡਾਇਬਟਿਕ ਨੇ, ਕਿਸੇ ਨੂੰ ਥਾਇਰਾਇਡ ਹੈ, ਤਾਂ ਉੱਥੇ ਜਿਹੜਾ ਰਿਜ਼ਲਟ ਹੈ ਥੋੜ੍ਹਾ ਸਲੋ ਮਿਲਦਾ।
ਓਕੇ। ਹੂੰ
ਪਰ ਬਟ ਜਿਹੀ ਇਹੀ ਆਪਾਂ ਜਦੋਂ ਕਿਸੇ ਗਰੋਇੰਗ ਏਜ ਦੇ ਵਿੱਚ ਦਿੰਦੇ ਹਾਂ ਤਾਂ ਸਾਨੂੰ ਬਹੁਤ ਵਧੀਆ ਜਿਹੜੇ ਰਿਜ਼ਲਟ ਹੈਗੇ ਆ ਉਹ ਮਿਲਦੇ ਨੇ। ਕੱਚੀ ਮੂੰਗਫਲੀਆਂ ਤੁਸੀਂ ਪਾਣੀ 'ਚ ਭਿਓ ਕੇ ਜੇ ਖਾਂਦੇ ਹੋ, ਤੁਹਾਡਾ ਮੋਢਿਆਂ ਦਾ ਦਰਦ ਹੈ, ਤੁਹਾਡੇ ਗੋਡਿਆਂ ਦਾ ਦਰਦ ਹੈ, ਤੁਹਾਡੇ ਕੋਲੋਂ ਕੋਈ ਪੌੜੀਆਂ ਚੜ੍ਹਨ ਲੱਗੇ ਸਾਹ ਚੜ੍ਹਦਾ, ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਰੀਰਕ ਪ੍ਰੋਬਲਮ ਆਉਂਦੀ ਹੈ, ਤੁਸੀਂ ਦੋ ਜਾਂ ਤਿੰਨ ਦਿਨ ਇਹਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਤੁਹਾਨੂੰ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਹੀ ਇਹਦਾ ਜਿਹੜਾ ਰਿਜ਼ਲਟ ਹੈ ਉਹ ਦਿਖਣਾ ਸ਼ੁਰੂ ਹੋ ਜਾਏਗਾ।
ਪਾਣੀ 'ਚ ਭਿਓ ਕੇ। ਹਾਂਜੀ, ਕੀ ਬਾਤ ਹੈ, ਕੀ ਬਾਤ ਹੈ। ਜੀ ਜੀ।
ਬਹੁਤ ਹੀ ਜ਼ਿਆਦਾ ਪੌਸ਼ਟਿਕ ਤੇ ਬਹੁਤ ਹੀ ਜ਼ਿਆਦਾ ਇਹਨਾਂ ਦੇ ਵਿੱਚ ਆਇਰਨ, ਕੈਲਸ਼ੀਅਮ, ਕਾਫੀ ਚੀਜ਼ਾਂ ਦੇ ਵਿੱਚ ਜਿਹੜਾ ਹੈਗਾ ਇਹਨਾਂ ਦੇ ਵਿੱਚ ਭਰਪੂਰ ਹੈਗਾ।
ਹੂੰ
ਦੇਖੋ ਸਰ, ਆਪਾਂ ਨਾ ਜਦੋਂ ਵਜ਼ਨ ਨਹੀਂ ਵੱਧਦਾ ਤਾਂ ਆਪਣਾ ਕੀ ਮਤਲਬ ਹੈ ਕਿ ਆਪਣੀ ਜਿਹੜਾ ਲੀਵਰ ਹੈ ਉਹ ਉਸ ਜੋ ਵੀ ਆਪਾਂ ਖਾ ਰਹੇ ਹਾਂ ਉਸ ਨੂੰ ਮਾਸ ਰਸ ਨਹੀਂ ਕੱਢ ਰਿਹਾ, ਮਾਸ ਮੱਜਾ ਜਿਹੜਾ ਉਹਨੇ ਬਣਾਉਣਾ ਆਪਣੇ ਅੱਗੇ, ਉਸ ਨੂੰ ਕੀ ਕਰਦਾ, ਉਹਨੂੰ ਮਲ ਦੇ ਰੂਪ ਦੇ ਵਿੱਚ ਬਾਹਰ ਕੱਢ ਦਿੰਦਾ।
ਦੇ ਵਿੱਚੋਂ ਰਸ ਨਹੀਂ ਕੱਢ ਰਿਹਾ।
ਤਾਂ ਜਦੋਂ ਉਸਨੇ ਜੋ ਵੀ ਆਪਾਂ ਖਾਇਆ, ਚਾਹੇ ਕਾਜੂ ਬਦਾਮ ਹੀ ਕਿਉਂ ਨਾ ਖਾ ਲੇ, ਲੇਕਿਨ ਜਦੋਂ ਉਹਨਾਂ ਦਾ ਰਸ ਨਹੀਂ ਬਣਿਆ, ਮਾਸ ਮੱਜਾ ਨਹੀਂ ਬਣਿਆ, ਤਾਂ ਉਹ ਆਪਣੇ ਲਈ ਬੇਕਾਰ ਹੈ।
ਠੀਕ ਹੈ, ਠੀਕ ਹੈ,
ਤਾਂ ਸਾਡਾ ਜਦੋਂ ਤੁਸੀਂ ਇਹ ਪ੍ਰਯਾਸ ਸ਼ੁਰੂ ਕਰੋਗੇ, ਲੀਵਰ ਦੇ ਵਿੱਚੋਂ ਜਿੰਨੇ ਵੀ ਵਿਕਾਰ ਨੇ ਇਹਨੇ ਖਤਮ ਕਰਨੇ, ਲੀਵਰ ਥੋੜਾ ਪ੍ਰੋਪਰ ਰੂਪ ਤੇ ਕੰਮ ਕਰੇਗਾ, ਉਹਦੇ ਵਿੱਚੋਂ ਮਾਸ ਵੀ, ਮੱਜਾ ਵੀ, ਰਸ ਜਦੋਂ ਬਣੇਗਾ ਤਾਂ ਤੁਹਾਡੀਆਂ ਆਪਣੇ ਆਪ ਚੀਜ਼ਾਂ ਦਾ ਜਿਹੜਾ ਹੈਗਾ ਤੁਹਾਨੂੰ ਸਰੀਰ ਦੇ ਵਿੱਚ ਬੈਲੈਂਸ ਬਣਨਾ ਸ਼ੁਰੂ ਹੋ ਜਾਏਗਾ, ਔਰ ਇਹਦੇ ਨਾਲ ਤੁਹਾਨੂੰ ਜਿਹੜੀ ਤੁਹਾਡੀ ਗਰੋਥ ਹੈ ਉਹ ਹੋਰ ਵੱਧ ਜਾਣੀ ਹੈ।
ਠੀਕ, ਹਾਂਜੀ, ਠੀਕ ਹੈ, ਠੀਕ ਹੈ,
ਜਿਹੜੀ ਤੁਹਾਡਾ weight gain ਹੋਣਾ, ਜੇ ਤੁਸੀਂ ਨਾਲ ਇਹਨੂੰ ਇਸਤੇਮਾਲ ਕਰਦੇ ਹੋ ਤਾਂ ਜਿਹੜਾ weight gain ਤੁਹਾਡਾ ਸਾਡੀ ਦਵਾਈ ਦੇ ਨਾਲ ਤਿੰਨ ਕਿਲੋ ਤੱਕ ਹੋਣਾ, ਹੋ ਸਕਦਾ ਵੀ ਉਹੀ weight gain ਤੁਹਾਡਾ ਪੰਜ ਕਿਲੋ ਤੱਕ ਹੋਣਾ ਸ਼ੁਰੂ ਹੋ ਜਾਵੇ।
ਕੀ ਬਾਤ,
ਪਰ ਉਹਦੇ ਲਈ ਫਿਰ ਦੇਖੋ ਅਸੀਂ ਆਪਣੀ ਆਯੁਰਵੈਦਿਕ ਦਵਾਈਆਂ ਦਾ ਇਸਤੇਮਾਲ ਕਰਵਾਉਂਦੇ ਹਾਂ ਪੇਸ਼ੈਂਟ ਨੂੰ, ਕਿਉਂਕਿ ਸਾਡੀਆਂ ਆਯੁਰਵੈਦਿਕ ਦਵਾਈਆਂ ਬਿਲਕੁਲ ਹਰਬਲ ਤਰੀਕੇ ਨਾਲ ਜੈਨੂਅਨ ਜੜੀਆਂ ਬੂਟੀਆਂ ਤੋਂ ਤਿਆਰ ਕੀਤੀਆਂ ਜਾਂਦੀਆਂ, ਜਿਹਦਾ ਨਾ ਤਾਂ ਕੋਈ ਸਾਈਡ ਇਫੈਕਟ ਹੈ, ਨਾ ਹੀ ਕੋਈ ਨੁਕਸਾਨ ਹੈ।
ਠੀਕ ਹੈ,
ਇਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਪੇਸ਼ੈਂਟ ਦੇ ਵਿੱਚ ਇੱਕ ਮੇਨ ਜਿਹੜੀ ਕੁਐਰੀ ਹੁੰਦੀ ਹੈ ਉਹ ਇਹ ਹੁੰਦੀ ਹੈ ਕਿ ਡਾਕਟਰ ਸਾਹਿਬ ਠੀਕ ਹੈ, ਅਸੀਂ ਤੁਹਾਡੀ ਦਵਾਈ ਨਾਲ weight ਤਾਂ ਅਸੀਂ ਵੱਧ ਜਾਏਗਾ, ਲੇਕਿਨ ਕੱਲ੍ਹ ਨੂੰ ਇਹ ਤਾਂ ਨਹੀਂ ਹੈਗਾ ਵੀ ਜਦੋਂ ਅਸੀਂ ਤੁਹਾਡੀ ਦਵਾਈ ਛੱਡਾਂਗੇ ਸਾਡਾ weight ਫੇਰ ਉੱਥੇ ਆ ਜਾਵੇ, ਠੀਕ ਹੈ।
ਠੀਕ ਹੈ,
ਤਾਂ ਇਹਦੇ ਵਿੱਚ ਤੁਹਾਨੂੰ ਅਸੀਂ ਇਹ ਇੱਕ ਤਰ੍ਹਾਂ ਦੀ ਸ਼ੋਰਿਟੀ ਦਵਾਉਂਦੇ ਹਾਂ ਕਿ ਤੁਸੀਂ ਸਾਡੀ ਦਵਾਈ ਨੂੰ, ਅਸੀਂ ਆਪਣੇ ਤਰੀਕੇ ਨਾਲ ਤੁਹਾਡੀ ਦਵਾਈ ਨੂੰ ਬੰਦ ਕਰਾਂਗੇ, ਤੁਸੀਂ ਆਪਣੇ ਤਰੀਕੇ ਨਾਲ ਨਹੀਂ ਹੈ ਵੀ ਇੱਕਦਮ ਹੀ ਦਵਾਈ ਛੱਡ ਕੇ ਬੰਦ ਕਰਤੀ ਜਦੋਂ ਤੁਹਾਨੂੰ ਲੱਗਿਆ ਕਿ ਸਾਡਾ weight ਇੱਕ ਉਸ ਜਿੰਨਾ ਤੁਸੀਂ ਚਾਹੁੰਦੇ ਹੋ ਉਨਾ ਪਹੁੰਚ ਗਿਆ। ਜਦੋਂ ਤੁਸੀਂ ਦਵਾਈ ਬੰਦ ਕਰਨੀ ਹੈ ਤਾਂ ਉਹ ਤੁਹਾਨੂੰ ਅਸੀਂ ਆਪਣੇ ਤਰੀਕੇ ਨਾਲ ਦੱਸਾਂਗੇ ਵੀ ਤੁਸੀਂ ਇਸ ਤਰੀਕੇ ਨਾਲ ਦਵਾਈ ਬੰਦ ਕਰੋਗੇ ਤਾਂ ਤੁਹਾਡਾ ਜਿਹੜਾ weight ਹੈ ਉਹ ਦੁਬਾਰਾ ਤੋਂ ਜਿਹੜਾ ਹੈਗਾ ਡਾਊਨ ਨਹੀਂ ਆਏਗਾ।
ਡਾਊਨ ਨਹੀਂ।
ਬਿਲਕੁਲ ਜੀ, ਦੇਖੋ, ਜਿਹੜੀ ਵਿਆਹੁਤਾ ਲਾਈਫ ਦੇ ਵਿੱਚ ਤੁਹਾਨੂੰ ਕੋਈ ਵੀ ਦਿੱਕਤ ਆ ਰਹੀ ਹੈ, ਚਾਹੇ ਉਹ ਮੇਲ ਹੈ ਚਾਹੇ ਫੀਮੇਲ ਹੈ, ਤੁਸੀਂ ਸਾਡਾ ਇਹ ਪ੍ਰਾਸ ਜਦੋਂ ਇਸਤੇਮਾਲ ਕਰੋਗੇ ਤਾਂ ਤੁਹਾਨੂੰ ਆਪਣੇ ਵਿਆਹੁਤਾ ਲਾਈਫ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਹੈਗਾ ਉਹਦਾ ਰਿਜ਼ਲਟ ਦਿਖੇਗਾ। ਔਰ ਦੂਸਰੀ ਗੱਲ ਹੈ ਵੀ ਜੇ ਤੁਹਾਡਾ weight ਨਹੀਂ ਵੱਧ ਰਿਹਾ ਜਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਕਮਜ਼ੋਰੀ ਆਈ ਹੋਈ ਹੈ, ਤੁਹਾਨੂੰ ਐਂ ਲਾ ਲਓ ਵੀ ਕੋਈ ਵੀ ਕੰਮ ਕਰਦੇ ਹੋ ਜਲਦੀ ਥੱਕ ਜਾਂਦੇ ਹੋ, ਜਾਂ ਸ਼ਾਮ ਨੂੰ ਜਿਵੇਂ ਸਾਡੇ ਭਰਾ ਨੇ ਜਦੋਂ ਕੰਮ ਤੇ ਜਾਂਦੇ ਆ, ਸ਼ਾਮ ਨੂੰ ਘਰੇ ਆਉਂਦੇ ਆ ਤਾਂ ਥੱਕੇ ਹੋਏ ਹੁੰਦੇ ਆ, ਆਉਂਦੇ ਹੀ ਸੋ ਜਾਂਦੇ ਆ ਉਹ, ਤਾਂ ਸਾਡੇ ਜਦੋਂ ਇਹ ਪ੍ਰਾਸ਼ ਦਾ ਸੇਵਨ ਕਰਦੇ ਆ ਤਾਂ ਉਹਨਾਂ ਦੇ ਸਰੀਰ ਦੇ ਵਿੱਚ ਉਸੇ ਤਰ੍ਹਾਂ ਤਰੋ ਤਾਜ਼ਗੀ ਰਹਿੰਦੀ ਹੈ, ਜਿੰਨੇ ਸ਼ਾਮ ਨੂੰ ਵੀ ਜਿਵੇਂ ਉਹ ਸਵੇਰੇ ਜਦੋਂ ਘਰੇ ਜਾਂਦੇ ਆ ਸ਼ਾਮ ਤੱਕ ਵੀ ਉਹ ਉਵੇਂ ਤਰੋ ਤਾਜ਼ਾ ਰਹਿੰਦੇ। ਸਰ, ਸਾਡਾ ਜਿਹੜਾ ਕਲੀਨਿਕ ਹੈ ਪਟਿਆਲੇ ਪੁਰਾਣੇ ਬੱਸ ਸਟੈਂਡ ਦੇ ਸਾਹਮਣੇ ਪੁਲ ਦੇ ਨਾਲ ਹੈ, ਆਨੰਦ ਦਵਾਖਾਨਾ ਦੇ ਨਾਮ ਤੋਂ। ਤੁਸੀਂ ਸਾਨੂੰ ਸਵੇਰ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਛੇ ਵਜੇ ਤੱਕ ਮਿਲ ਸਕਦੇ ਹੋ। ਸੰਡੇ ਸਾਡਾ ਆਫ ਹੁੰਦਾ ਹੈ। ਬਾਕੀ ਤੁਸੀਂ ਸਾਨੂੰ ਫੋਨ ਦੇ ਜ਼ਰੀਏ ਵੀ, ਜੇ ਤੁਸੀਂ ਜ਼ਿਆਦਾ ਦੂਰ ਹੋ ਕਿਤੇ ਜਾਂ ਤੁਸੀਂ ਕਿਤੇ ਬਾਹਰਲੇ ਦੇਸ਼ ਤੋਂ ਗੱਲ ਕਰ ਰਹੇ ਹੋ, ਕਿਉਂਕਿ ਸਾਡੀ ਕੋਲੇ ਜਿਹੜੀ ਦਵਾਈਆਂ ਨੇ ਉਹ ਕੋਰੀਅਰ ਦੇ ਰਾਹੀਂ ਆਲ ਓਵਰ ਵਰਲਡ ਦੇ ਵਿੱਚ ਡਿਲੀਵਰੀ ਹੁੰਦੀ ਹੈ, ਚਾਹੇ ਉਹ ਕੋਈ ਵੀ ਕੰਟਰੀ ਹੈ ਜਾਂ ਇੰਡੀਆ ਦੇ ਵਿੱਚ ਕੋਈ ਵੀ ਉਹ ਸਿਟੀ ਹੈ ਸਾਡਾ ਜਾਂ ਕੋਈ ਵੀ ਪਿੰਡ ਹੈ। ਤੁਸੀਂ ਸਾਨੂੰ ਫੋਨ ਦੇ ਜ਼ਰੀਏ ਵੀ ਤੇ ਜੇ ਤੁਸੀਂ ਮਿਲ ਕੇ ਸਾਡੇ ਨਾਲ ਗੱਲ ਕਰਨੀ ਹੈ ਤਾਂ ਤੁਸੀਂ ਸਾਡੇ ਕੋਲੇ ਪਟਿਆਲੇ ਕਲੀਨਿਕ ਤੇ ਆ ਕੇ ਵੀ ਗੱਲ ਕਰ ਸਕਦੇ ਹੋ।